The outdoor pools range from 27 to 38 degrees Celsius, while indoor pools vary between
Hi friends, welcome back to my channel. ਤੇ ਮੈਂ ਆ ਭਾਰਤੀ ਤੇ ਸਵੇਰ ਦਾ ਟਾਈਮ ਆ ਤੇ ਬੈਨੀ ਖੇਲਦਾ ਪਿਆ ਆ ਸਵੇਰੇ ਸਵੇਰੇ ਉੱਠ ਕੇ, ਤੇ ਮੈਂ ਬਣਾਉਣ ਲੱਗੀ ਆ ਪਾਸਤਾ। ਤੇ ਪਾਸਤਾ ਮੈਂ ਬੋਇਲ ਕਰਕੇ ਰੱਖ ਲਿਆ ਆ ਤੇ ਸਬਜ਼ੀਆਂ ਵੀ ਸਾਰੀਆਂ ਕੱਟ ਲਈਆਂ, ਪਿਆਜ਼, ਲਸਣ, ਸ਼ਿਮਲਾ ਮਿਰਚ। ਤੇ ਇੱਧਰ ਪਕੌੜਿਆਂ ਵਾਲਾ ਹੀ ਮੇਰੇ ਕੋਲ ਆਇਲ ਪਿਆ, ਮੈਂ ਉਹਦਾ ਹੀ ਤੜਕਾ ਲਾਉਂਗੀ। ਪਹਿਲਾਂ ਮੈਂ ਪਾ ਦਿੱਤਾ ਲਸਣ। ਤੇ ਇਹ ਜਿਹੜਾ ਪਾਸਤਾ ਨਾ ਕਾਫੀ ਟੇਸਟੀ ਬਣਦਾ ਆ, ਤੇ ਪਹਿਲੇ ਅਸੀਂ ਬਣਾਈਦਾ ਸੀ, ਸਵਾਦ ਨਹੀਂ ਬਣਦਾ ਸੀਗਾ। ਤੇ ਹੁਣ ਪਤਾ ਲੱਗਾ ਕਿ ਇੱਕ ਕੁਆਲਿਟੀ ਵੀ ਹੁੰਦੀ ਪਾਸਤਾ ਦੀ, ਜਿੱਦਾਂ ਆਪਾਂ ਸਸਤਾ ਲੈ ਆਉਂਦੇ ਆ ਤੇ ਉਹਦੀ ਥੋੜ੍ਹੀ ਕੁਆਲਿਟੀ ਇੱਦਾਂ ਦੀ ਹੁੰਦੀ, ਮੈਂ ਟੇਸਟ ਇੱਦਾਂ ਦਾ ਹੀ ਹੁੰਦਾ ਆ, ਤੇ ਥੋੜ੍ਹਾ ਵਧੀਆ ਲਵਾਂਗੇ ਤਾਂ ਉਹਦਾ ਫਿਰ ਟੇਸਟ ਵੀ ਅਲੱਗ ਹੁੰਦਾ। ਤੇ ਇੱਥੇ ਥੋੜ੍ਹਾ ਲਸਣ ਨੂੰ ਮੈਂ ਪਹਿਲੇ ਭੁੰਨ ਲਊਂਗੀ ਤੇ ਫਿਰ ਇਹਦੇ ਵਿੱਚ ਪਾਊਂਗੀ ਪਿਆਜ਼ ਤੇ ਸ਼ਿਮਲਾ ਮਿਰਚ ਜਿਹੜੀ ਮੈਂ ਕੱਟੀ ਹੋਈ ਆ। ਥੋੜ੍ਹੀ ਪਾਈ ਸ਼ਿਮਲਾ ਮਿਰਚ, ਮੈਂ ਜ਼ਿਆਦਾ ਨਹੀਂ ਪਾਈ। ਤੇ ਸਵੇਰ ਸਵੇਰ ਦਾ ਟਾਈਮ ਆ ਤੇ ਹਜੇ ਚਾਹ ਵੀ ਨਹੀਂ ਪੀਤੀ ਅਸੀਂ, ਤੇ ਮੈਂ ਪਹਿਲਾਂ ਪਾਸਤਾ ਬਣਾਉਣ ਲੱਗੀ ਆ। ਇਹਦੇ ਵਿੱਚ ਮੈਂ ਨਾ ਕੋਈ ਸੌਸ ਵਗੈਰਾ ਕੁਛ ਇੱਦਾਂ ਦਾ ਨਹੀਂ ਪਾਉਂਦੀ ਹੈਗੀ, ਫਿਰ ਵੀ ਇਹ ਟੇਸਟੀ ਬਣ ਜਾਂਦਾ ਆ। ਤੇ ਬਸ ਇੱਕ ਜਿਹੜੀ ਸ਼ੈਜ਼ਵਾਨ ਸੌਸ ਹੈ ਨਾ, ਉਹ ਮੈਂ ਥੋੜ੍ਹੀ ਜਿਹੀ ਪਾ ਦਿੰਦੀ ਹਾਂ। ਤੇ ਇੱਥੇ ਮੈਂ ਹੁਣ ਲੱਗੀ ਹਾਂ ਸੁੱਕੇ ਮਸਾਲੇ ਪਾਉਣ, ਜਿੱਦਾਂ ਨਮਕ, ਹਲਦੀ, ਮਿਰਚ ਮਸਾਲਾ ਜੋ ਵੀ ਆ। ਇਹਦੇ ਵਿੱਚ ਮੈਂ ਹਰੀ ਮਿਰਚ ਨਹੀਂ ਪਾਈ, ਕਿਉਂਕਿ ਹਸਬੈਂਡ ਨੂੰ ਹਰੀ ਮਿਰਚ ਨਾ ਤਿੱਖੀ ਲੱਗਦੀ ਆ, ਉਹ ਕਹਿ ਦਿੰਦੇ ਤੂੰ ਜਾਣ ਕੇ ਪਾਉਂਦੀ ਆ। ਇਸ ਕਰਕੇ ਫਿਰ ਮੈਂ ਕਹਿ ਦਿੰਦੀ ਹਾਂ ਠੀਕ ਹੈ, ਰਹਿਣ ਦਿਓ। ਮੈਂ ਜਦੋਂ ਕੁਛ ਆਪ ਖਾਣਾ ਹੁੰਦਾ ਇਕੱਲੀ ਨੇ, ਉਦੋਂ ਮੈਂ ਹਰੀ ਮਿਰਚ ਪਾ ਲੈਂਦੀ ਹਾਂ, ਉੱਦਾਂ ਮੈਂ ਲਾਲ ਮਿਰਚ ਹੀ ਪਾਉਂਦੀ ਹਾਂ। ਤੇ ਇਹ ਜਿਹੜੀ ਮਿਰਚ ਹੈਗੀ ਦੇਗੀ ਮਿਰਚ, ਪੈਂਦੀ ਵੀ ਥੋੜ੍ਹੀ ਆ ਉਹ, ਮਤਲਬ ਜ਼ਿਆਦਾ ਆ ਤੇ ਟੇਸਟ ਉਹਦਾ ਜਿਹੜਾ ਤਿੱਖਾਪਨ ਉਹ ਵੀ ਘੱਟ ਹੀ ਹੁੰਦਾ। ਤੇ ਉੱਦਾਂ ਮੈਂ ਚਿੱਲੀ ਫਲੇਕਸ ਜਿਹੜੀਆਂ ਹੁੰਦੀਆਂ ਉਹ ਵੀ ਲਿਆ ਕੇ ਰੱਖੀਆਂ, ਕਈ ਕਈ ਵਾਰ ਮੈਂ ਉਹ ਵੀ ਪਾ ਦਿੰਦੀ ਹਾਂ, ਪਰ ਉਹ ਥੋੜ੍ਹੀਆਂ ਜਿਹੀਆਂ ਕੌੜੀ ਬਣ ਜਾਂਦੀ ਹੈ ਸਬਜ਼ੀ ਉਹਦੇ ਨਾਲ। ਤੇ ਬਸ ਹੁਣ ਇੱਥੇ ਤੜਕਾ ਜਿਹੜਾ ਲੱਗ ਗਿਆ, ਮਸਾਲੇ ਵੀ ਮੈਂ ਪਾ ਦਿੱਤੇ ਆ ਤੇ ਕਾਲੀ ਮਿਰਚ ਪਾਉਂਗੀ ਮੈਂ ਇਹਦੇ ਵਿੱਚ। ਤੇ ਇੱਕ ਨਾ ਉਹ ਹੁੰਦੀ ਆ ਔਰੇਗੈਨੋ ਹੁੰਦੀ ਆ, ਉਹ ਵੀ ਮੇਰੇ ਕੋਲ ਸੀਗੀ ਇੱਥੇ ਘਰੇ, ਤੇ ਉਹ ਕਾਫੀ ਟਾਈਮ ਦੀ ਸੀ ਮੈਂ ਯੂਜ਼ ਕਰਦੀ, ਹੁਣ ਮੈਂ ਸੁੱਟ ਦਿੱਤੀ ਆ, ਉਹ ਮੈਂ ਦੁਬਾਰਾ ਲੈ ਕੇ ਆਉਣੀ। ਉਹਦੇ ਨਾਲ ਵੀ ਚੀਜ਼ ਕੁਛ ਵੀ ਇੱਦਾਂ ਦਾ ਆਪਾਂ ਬਣਾਉਂਦੇ ਆ ਨਾ ਚਾਈਨੀਜ਼, ਉਹ ਕਾਫੀ ਟੇਸਟੀ ਬਣਦੀ। ਜਿੱਦਾਂ ਸੈਂਡਵਿਚ ਵਗੈਰਾ ਮੈਂ ਬਣਾਉਂਦੀ ਹੁੰਦੀ ਸੀਗੀ, ਉਹਦੇ ਗਾਰਲਿਕ ਬ੍ਰੈਡ ਬਣਾਉਂਦੀ ਸੀ, ਉਹ ਵੀ ਕਾਫੀ ਟੇਸਟੀ ਲੱਗਦੇ ਹੁੰਦੇ ਸੀ। ਲਾਸਟ 'ਤੇ ਇਹਦੇ ਵਿੱਚ ਪਾਇਆ ਮੈਂ ਹਰਾ ਪਿਆਜ਼, ਧਨੀਆ ਨਹੀਂ ਪਾਇਆ, ਹਰਾ ਪਿਆਜ਼ ਪਾਇਆ, ਜਿਹੜਾ ਮੈਂ ਆਪਣੇ ਗਾਰਡਨ 'ਚ ਹੀ ਲਾਇਆ ਹੋਇਆ ਆ। ਜਿੱਦਾਂ ਪੁਰਾਣੇ ਪਿਆਜ਼ ਹੋ ਜਾਂਦੇ, ਉਹਨਾਂ ਨੂੰ ਮੈਂ ਮਿੱਟੀ 'ਚ ਦੱਬ ਦਿੰਦੀ ਹਾਂ, ਆਪਣੇ ਆਪ ਪਿਆਜ਼ ਜਿਹੜਾ ਹੋ ਜਾਂਦਾ, ਤੇ ਉਹ ਮੈਂ ਕਿਚਨ ਦੇ ਵਿੱਚ ਫਿਰ ਇੱਦਾਂ ਧਨੀਏ ਵਾਂਗੂ ਯੂਜ਼ ਕਰਦੀ ਹਾਂ।
ਰਾਤ ਦੇ ਵੱਜੇ 9 ਤੇ ਮੈਂ ਬਣਾਉਣ ਲੱਗੀ ਦਾਲ, ਕਿਉਂਕਿ ਅੱਜ ਅਸੀਂ ਗਏ ਸੀ ਵਿਸ਼ਾਲ, ਉੱਥੇ ਟਾਈਮ ਲੱਗ ਗਿਆ। ਤੇ ਬੈਨੀ ਦੇ ਨਾ ਕੱਪੜੇ ਲੈਣੇ ਸੀ ਥੋੜ੍ਹੇ ਜਿਹੇ ਗਰਮ, ਕਿਉਂਕਿ ਠੰਡ ਇੱਥੇ ਹੋਣੀ ਸ਼ੁਰੂ ਹੋ ਗਈ ਆ। ਤੇ ਮੈਂ ਛੋਲੇ ਜਿਹੜੇ ਬੋਇਲ ਕਰਕੇ ਗਈ ਸੀਗੀ, ਤੇ ਹੁਣ ਥੋੜ੍ਹੇ ਦਾਲ ਬਣਾਉਣੀ। ਪਿਆਜ਼ ਮੈਂ ਕੱਟ ਕੇ, ਲਸਣ ਪਿਆਜ਼ ਧੋ ਲਿਆ ਤੇ ਹੁਣ ਮੈਂ ਇਹਨੂੰ ਕਰ ਦੂੰਗੀ ਚੌਪ ਵਿੱਚ। ਜਿਹੜਾ ਨਾ ਮੇਰੇ ਇੱਕ ਦਿਨ ਉਂਗਲੀ ਤੇ ਲੱਗ, ਕਾਫੀ ਦਿਨ ਮੈਂ ਭਰੀ ਹੋਈ ਸੀਗੀ, ਮੈਂ ਕਾਫੀ ਡੀਪ ਲੱਗ ਗਿਆ ਸੀਗਾ। ਆਹ ਤੇ ਕੱਲ੍ਹ ਰਾਤ ਤੋਂ ਬਾਅਦ ਹੁਣ ਅੱਜ ਹੋ ਗਈ ਆ ਦੂਸਰੀ ਸਵੇਰ ਤੇ ਟਾਈਮ ਹੋ ਗਿਆ 12 ਵਜੇ ਦਾ। ਤੇ ਮੈਂ ਬਣਾਉਣ ਲੱਗੀ ਹੁਣ ਸਮੋਸੇ। ਘਰ ਦਾ ਕੰਮ ਖਤਮ ਹੋ ਗਿਆ, ਨਹਾ ਲਿਆ, ਬੈਨੀ ਨੂੰ ਵੀ ਮੈਂ ਨਹਾ ਦਿੱਤਾ, ਉਹ ਟੀਵੀ ਦੇਖਦਾ, ਨਾਲ ਦੁੱਧ ਪੀਂਦਾ। ਫਟਾਫਟ ਬਣਾਉਣੇ ਆ ਸਮੋਸੇ ਕਿਉਂਕਿ ਹਸਬੈਂਡ ਦੇ ਆਉਣ ਦਾ ਟਾਈਮ ਵੀ ਥੋੜ੍ਹਾ ਰਹਿ ਗਿਆ। ਤੇ ਮੈਂ ਪਹਿਲੇ ਸਮਾਨ ਜਿਹੜਾ ਤਿਆਰ ਕਰ ਲਿਆ। ਅੱਧੇ ਆਲੂ ਪਹਿਲਾਂ ਦੇ ਬੋਇਲ ਕੀਤੇ, ਥੋੜ੍ਹੇ ਜਿਹੇ ਹੁਣ ਕੀਤੇ, ਮੈਨੂੰ ਥੋੜ੍ਹੇ ਲੱਗੇ ਸੀਗੇ, ਇੱਕ ਖਰਾਬ ਨਿਕਲਿਆ ਵਿੱਚੋਂ। ਤੇ ਮੈਂ ਲਿਆ ਆ ਆਹ ਸਰ੍ਹੋਂ ਦੇ ਬਰੀਕ ਜਿਹੜੇ ਦਾਣੇ ਹੁੰਦੇ ਸਰ੍ਹੋਂ, ਲਸਣ, ਮਿਰਚ ਹਰੀ ਤੇ ਅਦਰਕ ਦੇ ਕ੍ਰਸ਼ ਕੀਤਾ ਹੋਇਆ ਔਰ ਪਿਆਜ਼ ਤੇ ਸੁੱਕਾ ਧਨੀਆ ਮੇਰੇ ਕੋਲ ਹੈ ਨਹੀਂ, ਤੇ ਉਹਦੀ ਜਗ੍ਹਾ ਮੈਂ ਆਹ ਪਾ ਲੈਣਾ, ਵੈਸੇ ਸਰ੍ਹੋਂ ਦੇ ਵੀ ਪਾਉਂਦੇ ਹੁੰਦੇ ਆ। ਤੇ ਹੋਰ ਮੇਰੇ ਕੋਲ ਹੈਗੇ ਆ ਕਾਲੇ ਰੰਗ ਦੇ ਤਿਲ, ਇਹ ਇੱਦਾਂ ਹੀ ਪਏ ਜਦੋਂ ਦੇ ਲਏ ਆ, ਤੇ ਇਹ ਵੀ ਮੈਂ ਅੱਜ ਸਮੋਸਿਆਂ 'ਚ ਯੂਜ਼ ਕਰਨੇ ਆ। ਵੈਸੇ ਪਤਾ ਨਹੀਂ ਪਾਉਂਦੇ ਜਾਂ ਨਹੀਂ ਪਾਉਂਦੇ, ਪਰ ਮੈਂ ਪਾਉਣੇ ਆ। ਤੇ ਹੁਣ ਲੈ ਲੈਂਦੇ ਆ ਇੱਕ ਪੈਨ, ਇਹ 'ਚ ਮਾੜਾ ਜਿਹਾ ਪਾਣੀ ਫੇਰ ਦਿੰਦੇ ਆ। ਤੇ ਆਟਾ ਹਜੇ ਮੈਂ ਇਹਦਾ ਗੁੰਨਣਾ ਆ, ਮਤਲਬ ਮੈਦੇ ਦਾ, ਮੈਦਾ ਗੁੰਨਣਾ ਹਜੇ। ਤੇ ਰਿਫਾਈਨਡ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਮੈਂ ਪਾਉਂਗੀ ਆਹ ਦਾਣੇ। ਤੇ ਇਹਦੇ ਵਿੱਚ ਪਾਉਣੇ ਹੁਣ ਪਿਆਜ਼।
ਲਸਣ ਅਦਰਕ ਮੈਂ ਪਾਉਂਗੀ ਬਾਅਦ 'ਚ, ਕਿਉਂਕਿ ਇਹਦੀ ਖੁਸ਼ਬੂ ਨਹੀਂ ਆਉਂਦੀ ਜੇ ਪਹਿਲਾਂ ਹੀ ਨਾਲ ਹੀ ਪਾ ਲਓ ਤਾਂ। ਥੋੜ੍ਹਾ ਹਿਲਾਵਾਂਗੀ ਤੇ ਇੰਡਕਸ਼ਨ ਨੂੰ ਕਰ ਦੂੰਗੀ ਔਨ। ਥੋੜ੍ਹੇ ਜਦੋਂ ਇਹ ਇਕੱਲੇ ਇਕੱਲੇ ਹੋ ਜੂਗੇ, ਫਿਰ ਮੈਂ ਲਸਣ ਅਦਰਕ ਵਿੱਚ ਪਾਉਂਗੀ। ਤੇ ਇੱਧਰ ਮੈਂ ਆਟਾ ਲੈ ਲਿਆ ਮੈਦਾ, ਇਹਦੇ ਵਿੱਚ ਥੋੜ੍ਹੀ ਜਿਹੀ ਪਾਉਂਗੀ ਅਜਵਾਇਣ, ਚੁਟਕੀ ਕੁ ਪੈਣੀ ਕਿਉਂਕਿ ਥੋੜ੍ਹੀ ਜਿਹੀ ਸਮੋਸੇ ਆ। ਨਮਕ ਨਹੀਂ ਪਾਉਂਗੀ ਮੈਂ ਕਿਉਂਕਿ ਕਈ ਵਾਰੀ ਸਮੋਸੇ ਦੇ ਆਲੂ 'ਚ ਵੀ ਨਮਕ ਜ਼ਿਆਦਾ ਹੋ ਜਾਂਦਾ। ਹੁਣ ਮੈਂ ਇਹਦੇ ਵਿੱਚ ਪਾ ਲੂੰਗੀ ਹਰੀ ਮਿਰਚ, ਅਦਰਕ ਤੇ ਲਸਣ ਜਿਹੜਾ ਕੱਟ ਕੇ ਰੱਖਿਆ ਸੀ। ਇਹਨੂੰ ਮਿਕਸ ਕਰ ਦਾਂਗੀ ਚੰਗੀ ਤਰ੍ਹਾਂ। ਇੰਡਕਸ਼ਨ ਹੈਗਾ ਆਫ। ਇਹਦੇ ਵਿੱਚ ਮੈਂ ਸੁੱਕੇ ਮਸਾਲੇ ਪਾਉਂਗੀ, ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ। ਇਹ ਮੈਂ ਜੀਰਾ ਨਹੀਂ ਪਾਇਆ ਕਿਉਂਕਿ ਸਰ੍ਹੋਂ ਪਈ ਆ। ਤੇ ਮੈਨੂੰ ਇੱਦਾਂ ਲੱਗਦਾ ਕਿ ਜੇ ਆਪਾਂ ਜ਼ਿਆਦਾ ਹੀ ਕੁਝ ਮਸਾਲੇ ਜਿਹੇ ਵਿੱਚ ਪਾ ਦਿੰਦੇ ਹਾਂ ਤੇ ਜਿਹੜਾ ਟੇਸਟ ਆ ਉਹ ਕੁਛ ਡਿਫਰੈਂਟ ਜਿਹਾ ਹੋ ਜਾਂਦਾ। ਤੇ ਹੁਣ ਮੈਂ ਇਹਦੇ ਵਿੱਚ ਮੈਸ਼ ਕਰਕੇ ਆਲੂ ਪਾ ਦੂੰਗੀ। ਲਓ ਜੀ, ਮੈਸ਼ ਹੋ ਗਿਆ ਇਹ ਪੂਰੀ ਤਰ੍ਹਾਂ। ਤੇ ਹੁਣ ਇਹਨੂੰ ਸੇਕ ਲਵਾਉਣਾ ਜਦੋਂ ਤੱਕ ਇਹ ਗੋਲਾ ਜਿਹਾ ਬਣ ਕੇ ਨਹੀਂ ਤਿਆਰ ਹੋ ਜਾਂਦਾ। ਮਤਲਬ ਆਲੂ ਇਕੱਠੇ ਹੋਣੇ ਚਾਹੀਦੇ, ਖਿੱਲੇ ਖਿੱਲੇ ਨਹੀਂ ਹੋਣੇ ਚਾਹੀਦੇ। ਇੱਥੇ ਮੈਂ ਇਹਨੂੰ ਥੋੜ੍ਹਾ ਜਿਹਾ ਟੇਸਟ ਵੀ ਕਰ ਲੂੰਗੀ, ਕੁਛ ਵਿੱਚ ਘੱਟ ਵੱਧ ਨਾ ਹੋਵੇ।